ਗੁਰਦਾਸਪੁਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਭਰੇ ਨਾਮਜ਼ਦਗੀ ਕਾਗਜ਼ ਨਾਮਜ਼ਦਗੀ ਕਾਗਜ਼ ਭਰਦੇ ਸਮੇਂ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਰਹੀ ਮੌਜੂਦ ਗੁਰਦਾਸਪੁਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਆਪਣੀ ਸਮੁੱਚੀ ਲੀਡਰਸ਼ਿਪ ਨਾਲ ਨਾਮਜ਼ਦਗੀ ਕਾਗਜ਼ ਭਰੇ ਹਨ ਇਸ ਮੌਕੇ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਸਾਬਕਾ ਕੈਬਨਿਟ ਮੰਤਰੀ ਅਤੇ ਵਿਧਾਇਕ ਆਰਨਾ ਚੋਦਰੀ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੋਧਰੀ ਵਿਧਾਇਕ ਬਰਿੰਦਰ ਮੀਤ ਪਾੜਾ ਸਾਬਕਾ ਵਿਧਾਇਕ ਅੰਤਵਿਜ ਵਿਧਾਇਕ ਨਰੇਸ਼ਪੁਰੀ ਬਲਜੀਤ ਸਿੰਘ ਪਾੜਾ ਚੇਅਰਮੈਨ ਹਰਵਿੰਦਰ ਸਿੰਘ ਪੱਟੀ ਸਰਪੰਚ ਹਰਜਿੰਦਰ ਸਿੰਘ ਗਵਾਲੀਆ ਸਰਪੰਚ ਰਜਿੰਦਰ ਸਿੰਘ ਕਾਲੋ ਤੋਂ ਇਲਾਵਾ ਵੱਡੀ ਗਿਣਤੀ 'ਚ ਕਾਂਗਰਸ ਪਾਰਟੀ ਦੇ ਅਹੁਦੇਦਾਰ ਅਤੇ ਵਰਕਰ ਹਾਜ਼ਰ ਸਨ

ਸਾਰੇ ਨੇ ਇਲੈਕਸ਼ਨ ਸਟਾਰਟ ਕੀਤੀ ਆ ਅੱਜ ਫਾਰਮਲੀ ਅੱਜ ਨਾਮਿਨੇਸ਼ਨ ਆ ਔਰ ਬਾਜਵਾਲ ਸਾਹਿਬ ਨੇ ਹੋਰ ਨਾਲ ਜ਼ਿਲ੍ਹਿਆਂ ਚ ਵੀ ਜਾਣਾ ਸੀ ਅੰਦਰ ਜਿਹੜਾ ਉਹ ਸਿਸਟਮ ਆ ਕਿ 3-4 ਆਦਮੀਆਂ ਦਾ ਉਹਦੇ ਕਰਕੇ ਆ ਵੇਖੋ ਅੱਜ ਜੋ ਦੇਸ਼ ਦੇ ਹਾਲਾਤ ਨੇ ਜਿਸ ਤਰੀਕੇ ਨਾਲ ਬਾਰਡਰ ਨੇ ਜਿੱਦਾਂ ਲਾਅ ਐਂਡ ਆਰਡਰ ਦੀ ਪ੍ਰੋਬਲਮ ਆ ਨਸ਼ੇ ਦੀ ਪ੍ਰੋਬਲਮ ਨੇ ਔਰ ਇਲੈਗਲ ਵੈਪਨਸ ਦੀ ਪ੍ਰੋਬਲਮ ਆ ਇਹ ਸਾਰੀਆਂ ਚੀਜ਼ਾਂ ਦਾ ਇੱਥੇ ਜਿਹੜਾ ਕੀਤਾ ਜਾਏਗਾ ਗੱਲਬਾਤ ਕੀਤੀ ਜਾਏਗੀ ਔਰ ਪਾਰਲੀਮੈਂਟ ਦੇ ਵਿੱਚ ਦੇਸ਼ ਦੀ ਗੱਲ ਕੀਤੀ ਜਾਏਗੀ ਪੰਜਾਬ ਦੀ ਗੱਲ ਕੀਤੀ ਜਾਏਗੀ ਗੁਰਦਾਸਪੁਰ ਡਿਸਟ੍ਰਿਕਟ ਦੀ ਗੱਲ ਕੀਤੀ ਜਾਏਗੀ ਤੇ ਸਾਨੂੰ ਕੀ ਕੀ ਪ੍ਰੋਬਲਮਸ ਨੇ ਤੇ ਇਹ ਨਹੀਂ ਹੋਏਗਾ ਕਿ ਜਿੱਤ ਕੇ ਚਲੇ ਜਾਓ ਤੇ ਉਹਦੇ ਬਾਅਦ ਨਾ ਉਹਤੇ ਪਾਰਲੀਮੈਂਟ ਦਾ ਦਰਵਾਜਾ ਵੀ ਨਾ ਲੱਗੇ ਜੇ ਲੋਕਾਂ ਨਾਲ ਧੋਖਾ ਕੀਤਾ ਜਾਏ ਇਹ ਤੋਂ ਖਿੜੀ ਪੋਲਟਿਕਸ ਲੋਕ ਨਹੀਂ برداشت ਕਰਨਗੇ ਬੀਜੇਪੀ 400 ਦਾ ਨੈਰੇਟਿਵ ਸੈੱਟ ਕਰ ਰਹੀ ਹੈ ਭਗਵੰਤ ਮਾਨ 13 0 ਦੀ ਗੱਲ ਕਰਦੇ ਨੇ ਮਿਲ ਕੇ ਭਗਵੰਤ ਮਾਨ ਉਹਨਾਂ ਨੂੰ ਅੱਗੇ ਪਿੱਛੇ ਦਾ ਭਲੇਖਾ ਲੱਗ ਗਿਆ ਸੀ ਉਹ 013 ਨੇ ਕਹਿਣਾ ਚਾਹੁੰਦੇ ਤੇ ਉਹਨਾਂ ਕੋਲ ਪ੍ਰਿਕਨ ਨਿਕਲ ਗਿਆ ਇੱਕ ਅਦੇ ਦਿਨ ਚ ਕਹਿ ਦੇਣਗੇ 013 ਉਹੀ ਕਹਿ ਦੇਣਗੇ ਜਿਹੜੀ ਅਖਾਲੀ ਦਲ ਜਾਂ ਬੀਜੇਪੀ ਜਿਹੜੇ ਦੋਵੇਂ ਅਲਾਈਅੰਸ ਨੇ ਦੋਨਾਂ ਦਾ ਆਪਸ ਵਿੱਚ ਭਾਈਵਾਲੀ ਪੱਕੀ ਹੋ ਗਈ ਸੀ ਪਤਾ ਨਹੀਂ ਕਿਵੇਂ ਕਿਸਾਨਾਂ ਜਦੋਂ ਧਰਨੇ ਲਾਏ ਉਹਦੇ ਕਰਕੇ ਇਹਨਾਂ ਨੇ ਵਿਡਰੋਅ ਕੀਤਾ ਬੀਜੇਪੀ ਦਾ ਮੇਰਾ ਖਿਆਲ ਕਰਕੇ ਅੱਜ ਤੋਂ 3 ਮਹੀਨੇ ਪਹਿਲਾਂ ਅਸ ਕੀ ਆਪ ਕੀ ਬਾਤ 400 ਪਾਰ ਹੁਣ ਕਦੀ ਬੀਜੇਪੀ ਨੇ ਨਹੀਂ ਕਿਹਾ ਬੀਜੇਪੀ ਨੂੰ ਹੱਥਾਂ ਪੈਰਾਂ ਦੀ ਪੈ ਗਈ ਆ ਪ੍ਰਧਾਨ ਮੰਤਰੀ ਬੈਕਫੋਰਡ ਚ ਹੋ ਗਏ ਆ ਜਿਸ ਤਰ੍ਹਾਂ ਦੀ ਪ੍ਰਧਾਨ ਮੰਤਰੀ ਦੀਆਂ ਸਪੀਚਾਂ ਨੇ ਉਹ ਮੇਰੇ ਖਿਆਲ ਕੇ ਇੱਕ ਪ੍ਰਧਾਨ ਮੰਤਰੀ ਦੇ ਜਿਹੜੀ ਅਸੀਂ ਸੌਂਖ ਖਾਦੀ ਹੁੰਦੀ ਆ ਉਹਦੇ ਤੇ ਅਸੀਂ ਕਹਿੰਦੇ ਅਸੀਂ ਕਿਸੇ ਵੀ ਧਰਮ ਤੋਂ ਉੱਪਰ ਉੱਠ ਕੇ ਜਾਤੀ ਭੇਦ ਭਾਵ ਤੋਂ ਉੱਪਰ ਉੱਠ ਕੇ ਦੇਸ਼ ਦੀ ਸੇਵਾ ਕਰਾਂਗੇ ਤੇ ਜੇ ਅਸੀਂ ਇਹੋ ਜਿਹੇ ਸਟੇਟਮੈਂਟਾਂ ਦੇ ਕੇ ਦੇਸ਼ ਦੀ ਦਰਮਨ ਨਰਪਖਸ਼ ਦੇਸ਼ ਆ ਸਾਡਾ ਜੇ ਉਹਨੂੰ ਠੇਸ ਪਹੁੰਚਦੀ ਹੈ ਲੋਕ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ ਦਲ ਬਦਲੀ ਨੂੰ ਬਰਦਾਸ਼ਤ ਨਹੀਂ ਕਰਨਗੇ ਤੇ ਦੇਸ਼ ਦੀ ਅਖੰਡਤਾ ਵਾਲਿਆਂ ਨੂੰ ਅੱਗੇ ਲੈ ਕੇ ਉਹਨੂੰ ਇੱਕ ਦਾਵਾ ਸਾਹ ਵੀ ਵੀਡੀਓ ਵਾਇਰਲ ਹੋ ਰਹੀ ਹੈ ਜਿਹੜਾ ਪੱਗ ਦੇ ਉੱਪਰ ਝੂਠਾ ਪਾਣੀ ਪਾਇਆ ਜਾ ਰਿਹਾ ਪਾਣੀ ਪਾਇਆ ਜਾ ਰਿਹਾ ਯਾਰ ਕਿਉਂ ਤੁਸੀਂ ਦੁਬਾਰਾ ਦੁਬਾਰਾ ਕਿਉਂ ਸਾਡੇ ਮੁੱਖ ਮੰਤਰੀ ਦੀ ਬੇਇੱਜ਼ਤੀ ਕਰਦੇ ਹੋ ਉਹ ਜੇ ਆਪ ਹੀ ਕਰੀ ਜਾਂਦੇ ਤੁਸੀਂ ਤਾਂ ਬੰਦ ਕਰ ਦਿਓ ਜਿਹੜੇ ਇਹਦੇ 'ਚ ਇੱਕ ਚੀਜ਼ ਹੈ ਝੂਠਾ ਪਾਣੀ ਪੀ ਕੇ ਤੇ ਦਸਤਾਰ ਦੀ ਬਦਬੀ ਕਰਨੀ ਕਿਸਾਂ ਦੀ ਕਰਨੀ ਚਲੋ ਕੇਸ ਉਹਨੇ ਨਹੀਂ ਰੱਖੇ ਪਰ ਜਿਹੜੀ ਦਸਤਾਰ ਆ ਉਹਦੇ ਉੱਤੇ ਝੂਠਾ ਪਾਣੀ ਪਾਉਣਾ ਜਿਹਨੂੰ ਪਤਾ ਹੀ ਨਹੀਂ ਕਿ ਮੈਂ ਕਿਸ ਟਾਈਮ ਕੀ ਕੰਮ ਕਰਨਾ ਤੇ ਸਾਨੂੰ ਸੰਕੋਚ ਕਰ ਲੈਣਾ ਚਾਹੀਦਾ ਕਿ ਜੇ ਉਹ ਗਲਤ ਕਰਦਾ ਤੇ ਅਸੀਂ ਚੁੱਪ ਕਰ ਜਾਈਏ ਕਿਉਂ ਆਪਣੀ ਸਿੱਖੀ ਦਾ ਲੋਕਾਂ ਚ ਇਹੋ ਜੀ ਗੱਲ ਕਰਦੇ ਕਿਉਂ ਪੰਜਾਬੀਅਤ ਦੀ ਪੰਜਾਬ ਦੇ ਲੋਕ ਅਣਖੀ ਲੋਕ ਨੇ ਉਹਨਾਂ ਦੇ ਜਿਹੜੀ ਮੇਰੇ ਖਿਆਲ ਕੇ ਆਪਾਂ ਘਾਟ ਹੀ ਘੜਾ ਕਰੀ ਕਿਉਂਕਿ ਮੁੱਖ ਮੰਤਰੀ ਸਾਹਿਬ ਕਿਸੇ ਵੇਲੇ ਵੀ ਕੋਈ ਗੱਲ ਕਰ ਸਕਦੇ ਨੇ ਲੱਗਦਾ ਨਹੀਂ ਸਿੱਖ ਸੰਗਠਨ ਨੂੰ ਨੋਟਿਸ ਲੈਣਾ ਚਾਹੀਦਾ ਸਿੱਖ ਸੰਗਠਨ ਨੂੰ ਨੋਟਿਸ ਲੈਣਾ ਚਾਹੀਦਾ ਇੱਥੇ ਕਾਲਤਕ ਸਾਬ ਨੂੰ ਨੋਟਿਸ ਲੈਣਾ ਚਾਹੀਦਾ ਪਰ ਉਹ ਮੇਰੀ ਗੱਲ ਸੁਣੋ ਨੇ ਕਿਹਾ ਦੇਣਾ ਮੈਂ ਸਿੱਖੀ ਨਹੀਂ ਜਿਹੜਾ ਬੰਦਾ ਆਪਣੇ ਨਾਲ ਸਿੰਘ ਨਹੀਂ ਲਾਉਂਦਾ ਭਗਵਾਨ ਮਾਨ ਲਿਖਦਾ ਭਗਵਾਨ ਸਿੰਘ ਮਾਨ ਨਹੀਂ ਕਹਿੰਦਾ ਤੇ ਉਹ ਬੰਦੇ ਨੂੰ ਕੀ ਕਲਤਖ ਸਾਹ ਤੇ ਬੁਲਾ ਕੇ ਕੀ ਕਰ ਲੂਗੇ ਇਥੇ ਪੰਜਾਬੀ ਬੁਲਾਉਣ ਤੇ ਉਹਨੂੰ ਕਹਿਣ ਆ ਤੈਨੂੰ ਹੀ ਵਾਪਸ ਬੁਲਾ ਲਿਆ ਤੇ ਤੂੰ ਪੰਜਾਬ ਤੇ ਰਹਿਮ ਕਰ ਸਾਰੀ ਵਾਰ ਬਿਆਨਸਗੁਰਾ ਕਾਂਗਰਸ ਚ ਕੱਟੀ ਆ ਜੀ ਅੱਜ ਰਵਨੀਦ ਵੀ ਅੱਜ ਚੰਗੇ ਅੱਜ ਚੰਗੇ ਦਿਨ ਦੀ ਤੁਰੇ ਆ ਉਹ ਦੇ ਤਾਂ ਸਿੰਘ ਜੀ ਡਾਕਟਰ ਪ੍ਰੀਮਰੋ ਅੰਬੇਦਕਰ ਸਾਹਿਬ ਦੀ ਕਨਸਟੀਟਿਊਸ਼ਨ ਬਚਾਣੀ ਜੇ ਇਹ ਜਿਹੜਾ ਨਫਰਤ ਦਾ ਇੱਕ ਮਾਹੌਲ ਹੈ ਉਸ ਨੂੰ ਬਚਾਣਾ ਹੈ ਤੇ ਜੇ ਪੰਜਾਬ ਦੇ ਇੰਟਰਸਟ ਨੂੰ ਪ੍ਰੋਟੈਕਟ ਕਰਨਾ ਹੈ ਤੇ ਇੰਡੀਅਨ ਨੈਸ਼ਨਲ ਕਾਂਗਰਸ ਤੋਂ ਇਲਾਵਾ ਹੋਰ ਕੋਈ ਵਿਕਲਪ ਸਾਰੇ ਦੇਸ਼ 'ਚ ਨਹੀਂ ਵੱਡੇ ਪੇਮਾਨੇ ਨਾਲ ਜਿਸ ਕਿਸਮ ਦੇ ਹਾਲਾਤ ਬਣ ਰਹੇ ਨੇ ਉਥੋਂ ਸਾਫ਼ ਨਜ਼ਰ ਆ ਰਿਹਾ ਹੈ ਕਿ ਇੰਡੀਆ ਬਲੌਕ ਜਿਹੜਾ ਹੈ ਇਹਨੂੰ ਮжоਰਿਟੀ ਮਿਲੇਗੀ ਤੇ ਆਂਦੀ ਸਰਕਾਰ ਜਿਹੜੀ ਹੈ ਕਾਂਗਰਸ ਦੀ ਲੀਡਰਸ਼ਿਪ ਦੇ ਥੱਲੇ ਹਿੰਦੁਸਤਾਨ ਦੇ ਵਿੱਚ ਸਰਕਾਰ ਆਏਗੀ ਜਿਹੜੀ ਹਰ ਵਰਗ ਦਾ ਖਿਆਲ ਰੱਖੇਗੀ ਡੈਮੋਕ੍ਰੇਸੀ ਨੂੰ ਵੀ ਬਚਾਏਗੀ ਕਨਸਟੀਟਿਊਸ਼ਨ ਨੂੰ ਵੀ ਬਚਾਏਗੀ ਤੇ ਹਰ ਵਰਗ ਭਾਵੇਂ ਦਲਿਤ ਭਰਾ ਨੇ ਭਾਵੇਂ ਪਛੜੀਆਂ ਸ਼੍ਰੇੜੀਆਂ ਨੇ ਭਾਵੇਂ ਇਕਨੋਮਿਕਲੀ ਬੈਕਵਰਡ ਨੇ ਭਾਵੇਂ ਘੱਟ ਗਿਣਤੀਆਂ ਨੇ ਉਹ ਇਸ ਮਹਾਨ ਦੇਸ਼ ਨੂੰ ਆਪਣਾ ਦੇਸ਼ ਸਮਝਣ ਜਿਸ ਕਸਮ ਦੇ ਪਹਿਲੇ ਹਾਲਾਤ ਇੱਕ ਟਾਈਮ ਤੇ ਸੀ ਇਸ ਮਹਾਨ ਮੁਲਕ ਦੀ ਪਛਾਣ ਮਹਾਤਮਾ ਗਾਂਧੀ ਤੇ ਮਹਾਤਮਾ ਬੁੱਧ ਦੇ ਨਾਲ ਹੈ ਉਹੀ ਪਿਆਰ ਦਾ ਸੰਦੇਸ਼ ਇੱਕ ਵਾਰ ਫੇਰ ਸਾਰੇ ਦੇਸ਼ ਦੇ ਵਿੱਚ ਚੱਲੇਗਾ ਜਦੋਂ ਇਥੇ ਇੰਡੀਆ ਅਲਾਈਅንስ ਦੀ ਗਵਰਨਮੈਂਟ ਬਣੇਗੀ ਸੋ ਮੈਂ ਆਪਣੇ ਵੱਲੋਂ ਆਪਣੇ ਸਾਰੇ ਸਾਥੀਆਂ ਵੱਲੋਂ ਰੰਦਾਵਾ ਸਾਹਿਬ ਨੂੰ ਬੈਸਟ ਆਫ ਲੱਕ ਅਸੀਂ ਕਹਿਣਾ ਚਾਹੁੰਦੇ ਹਾਂ ਕਿਉਂਕਿ ਅੰਦਰ ਇਹਨਾਂ ਨੇ ਤੇ ਇੱਕ ਦੋ ਹੋਰ ਸਾਥੀਆਂ ਨੇ ਡਾਕੂਮੈਂਟਸ ਦੇਣ ਵਾਸਤੇ ਜਾਣਾ ਸੋ ਮੇਰੇ ਵੱਲੋਂ ਬਹੁਤ-ਬਹੁਤ ਆਪਣੇ ਛੋਟੇ ਵੀ ਨੂੰ ਮੁਬਾਰਕ ਗੁਰੂ ਮਾਰਾ ਸਾਹਿਬ ਮੇਰ ਕਰ ਦਿੱਤੀ ਮੈਂ ਤਾਂ ਇਹ ਨਹੀਂ ਗੱਲੀ